ਕੈਨੇਡਾ, ਅਮਰੀਕਾ ਦੇ ਲੋਕ ਜਿਹੜੇ ਹਰ ਸਾਲ ਬਰਗਾੜੀ ਤੋਂ ਗੁੜ ਮੰਗਾਉਂਦੇ ਹੁੰਦੇ ਸੀ, ਉਹਨਾਂ ਨੇ ਇਸ ਪਲਾਂਟ ਦਾ ਗੁੜ ਦੇਖ ਕੇ, ਸਿਰਫ ਇੱਕ ਸਾਲ ਦਾ ਇਸ ਪਲਾਂਟ ਦਾ ਅਜੇ ਸਫ਼ਰ ਹੋਇਆ ਔਰ ਧੜਾ ਧੜ ਇੱਥੇ ਆਰਡਰ ਆਉਣੇ ਸ਼ੁਰੂ ਹੋ ਗਏ ਆ। ਔਰ ਇੰਨਾ ਜ਼ਿਆਦਾ ਸ਼ੁੱਧ ਗੁੜ ਆ ਕਿ ਜਿਸ ਦਾ ਕੋਈ ਮੁਕਾਬਲਾ ਨਹੀਂ ਹੈਗਾ ਔਰ ਇੰਨੀ ਜ਼ਿਆਦਾ ਸਾਫ਼ ਸਫਾਈ ਆ ਕਿ ਤੁਸੀਂ ਆਪ ਖੁਦ ਆ ਕੇ ਦੇਖ ਸਕਦੇ ਆ। ਔਰ ਪਾਰਸਲ ਜਿਹੜੇ ਕਿ ਧੜਾ ਧੜ ਕੈਨੇਡਾ, ਅਮਰੀਕਾ ਨੂੰ ਔਰ ਬਾਹਰ ਨੂੰ ਹੀ ਜਾ ਰਹੇ ਆ। ਔਰ ਸਿਰਫ ਜਾਇਜ਼ ਰੇਟ ਦੇ ਉੱਤੇ ਜਿਹੜਾ ਗੁੜ ਇੱਥੇ ਵੇਚਿਆ ਜਾ ਰਿਹਾ ਆ, ਉਹ ਹਰੇਕ ਆਮ ਆਦਮੀ ਦੇ ਵੱਸ ਵਿੱਚ ਆ ਰੇਟ ਵੀ। ਔਰ online ਵੀ ਜੇ ਤੁਹਾਨੂੰ ਚਾਹੀਦਾ ਆ ਗੁੜ, ਇਹ ਮੈਂ ਤੁਹਾਨੂੰ ਦਿਖਾ ਰਿਹਾ ਪਾਰਸਲ ਕਿਸ ਤਰ੍ਹਾਂ ਜੋ ਕੈਨੇਡਾ ਨੂੰ, ਇਹ ਹਮੇਸ਼ਾ ਬਰਗਾੜੀ ਤੋਂ ਗੁੜ ਮੰਗਾਉਂਦੇ ਸੀ। ਔਰ ਗੁੜ ਜਿਹੜਾ ਆ, ਉਹਦੇ ਵਿੱਚ ਖਾਸੀਅਤ ਇੱਥੇ ਇਹ ਆ ਕਿ ਬਿਲਕੁਲ ਰਵਾਇਤੀ ਤਰੀਕੇ ਨਾਲ ਭਿੰਡੀ ਦੇ ਨਾਲ ਪੱਤ ਨੂੰ ਨਿਖਾਰਿਆ ਜਾਂਦਾ। ਇਹ ਦੇਖੋ, ਜਦ ਕਿ ਮਿੱਠਾ ਸੋਡਾ ਤੱਕ ਵੀ ਵਰਤਿਆ ਨਹੀਂ ਜਾਂਦਾ, ਕੈਮੀਕਲ ਹੋਰ ਤਾਂ ਬਹੁਤ ਦੂਰ ਦੀ ਗੱਲ ਆ। ਇਹ ਦੇਖੋ, ਭਿੰਡੀ ਦੇ ਨਾਲ ਪੱਤ ਨੂੰ ਨਿਖਾਰ ਕੇ ਔਰ ਉਸ ਦੇ ਵਿੱਚ ਇੱਕ ਸਿਰਫ ਦੇਸੀ ਤੇਲ ਵਰਤਿਆ ਜਾਂਦਾ, ਸਿਰਫ ਔਰ ਸਿਰਫ ਗੰਨੇ ਦੇ ਰਸ ਤੋਂ ਸ਼ੁੱਧ ਕੁਦਰਤੀ ਗੁੜ ਬਣਾਇਆ ਜਾਂਦਾ। ਇਸ ਪਲਾਂਟ ਦੀ ਇਹ ਬਹੁਤ ਹੀ ਵੱਡੀ ਖਾਸੀਅਤ ਆ, ਜਿਸ ਕਰਕੇ ਇਹਨੇ ਬਰਗਾੜੀ ਨੂੰ ਔਰ ਆਪਣੇ ਲਗਭਗ ਦੇ ਸਾਰੇ ਪਲਾਂਟਾਂ ਨੂੰ ਪਛਾੜ ਦਿੱਤਾ ਆ। ਗੁੜ ਦੀ ਦੁਨੀਆ ਦੇ ਵਿੱਚ ਇੱਕ ਕਿਸਮ ਦਾ ਤਹਿਲਕਾ ਮਚਾ ਦਿੱਤਾ ਆ। ਔਰ ਇਹਨਾਂ ਦਾ ਸਾਰੇ ਦਾ ਸਾਰਾ ਗੁੜ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਇੱਥੇ ਹੀ ਵਿਕ ਰਿਹਾ ਆ। ਕੋਈ ਵੀ ਏਜੰਟ ਜਾਂ ਕੋਈ ਦੁਕਾਨਦਾਰ ਕੋਈ ਨਹੀਂ ਰੱਖਿਆ ਆ। ਸਫਾਈ ਉੱਪਰੋਂ ਥੱਲਿਓਂ ਦੇਖੋ, ਔਰ ਚਾਰ ਕੜਾਹੇ ਇੱਥੇ ਚੱਲਦੇ ਆ ਭਾਫ ਦੇ ਨਾਲ, ਸ਼ੱਕਰ, ਗੁੜ ਅਤੇ ਟੁਕੜੀਆਂ। ਹਰ 20 ਮਿੰਟ ਦੇ ਬਾਅਦ ਪੱਤ ਤਿਆਰ ਹੋ ਜਾਂਦੀ ਆ। ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਦਾ ਰਿਹਾ ਆ, ਇਹ ਸ਼ੱਕਰ ਤਿਆਰ ਹੋ ਰਹੀ ਆ। ਔਰ online ਜਿਨ੍ਹਾਂ ਨੇ ਮੰਗਵਾਉਣਾ ਆ, ਮੈਂ ਪਹਿਲਾਂ ਵੀ ਨੰਬਰ ਦੇ ਚੁੱਕਿਆ ਆ, ਹੁਣ ਫਿਰ ਮੈਂ ਦੱਸ ਰਿਹਾ ਆ ਕਿ ਜਿਹੜੇ 100 ਕਿਲੋਮੀਟਰ ਤੋਂ ਦੂਰ ਦੇ ਆ, ਉੱਥੇ ਤਾਂ ਪਾਰਸਲ ਹੀ ਕੀਤਾ ਜਾਣਾ ਆ। ਔਰ ਰੇਟ ਵੀ ਆਪਾਂ ਤੁਹਾਨੂੰ ਦੱਸ ਦਿੰਨੇ, ਔਰ ਰੇਟ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ ਕਿ ਪਾਰਸਲ ਦੀ 500 ਰੁਪਈਆ ਹੈ ਜਿਹੜਾ ਉਹ ਡਿਲੀਵਰੀ ਦਾ ਆ 10 ਕਿਲੋ ਗੁੜ ਦੇ ਪਿੱਛੇ। ਅਮਰੀਕਾ, ਕੈਨੇਡਾ ਨੂੰ ਕਾਫੀ ਰੇਟ ਤੇਜ਼ ਆ ਤੇ ਇੰਗਲੈਂਡ ਨੂੰ ਵੀ 6000 ਰੁਪਈਆ ਡਿਲੀਵਰੀ ਦਾ ਲੱਗ ਜਾਂਦਾ ਆ। ਅਮਰੀਕਾ, ਕੈਨੇਡਾ ਨੂੰ 10,000 ਲੱਗ ਜਾਂਦਾ ਡਿਲੀਵਰੀ ਦਾ ਹੀ। ਤਾਂ ਵੀ ਲੋਕ ਆ, ਮੈਂ ਤੁਹਾਨੂੰ ਦਿਖਾਈ ਰਿਹਾ, ਅੱਜ ਵੀ ਮੈਂ ਪਾਰਸਲ, ਦੋ ਪਾਰਸਲ ਕਰਨ ਜਾ ਰਿਹਾ ਆ। ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਇਹੀ ਕਿਹਾ ਕਿ ਇੱਥੇ ਆ ਕੇ ਆਪ ਦੇਖੋ ਅਤੇ ਗੁੜ ਖਰੀਦੋ। ਜਿਹੜੇ ਨਹੀਂ ਆ ਸਕਦੇ, ਉਹਨਾਂ ਲਈ ਫਿਰ ਵੀ ਮੈਂ ਨੰਬਰ ਦੇ ਰਿਹਾ ਆ, ਉਹ online ਲਈ WhatsApp ਕਰ ਸਕਦੇ ਆ ਉਸ ਨੰਬਰ ਦੇ ਉੱਤੇ ਆਪਣਾ ਐਡਰੈਸ, ਜਦੋਂ 10 ਆਰਡਰ ਹੋ ਜਾਂਦੇ।
ਹਾਂਜੀ, ਬਰਗਾੜੀ ਤੋਂ ਵੀ ਜਿਨ੍ਹਾਂ ਲੋਕਾਂ ਨੇ ਗੁੜ ਮੰਗਾਇਆ ਸੀ, ਉਹ ਲੋਕ ਮੈਨੂੰ ਆਰਡਰ ਕਰ ਰਹੇ ਆ ਬਾਹਰੋਂ, ਕੈਨੇਡਾ, ਅਮਰੀਕਾ ਤੋਂ। ਇਸ ਪਲਾਂਟ ਦੇ ਵਿੱਚ ਮੈਂ ਖੜ੍ਹਾ ਆ, ਇਹ ਢਾਡਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਆ ਔਰ ਵੱਡੇ ਪੱਧਰ ਤੇ ਗੁੜ ਇੱਥੇ ਤਿਆਰ ਕੀਤਾ ਜਾਂਦਾ ਆ ਔਰ ਸਾਰੇ ਦਾ ਸਾਰਾ ਗੁੜ ਇੱਥੋਂ ਹੀ ਵਿਕ ਰਿਹਾ ਆ। ਕੋਈ ਕਮਿਸ਼ਨ ਜਾਂ ਕੋਈ ਏਜੰਟ ਵਗੈਰਾ ਇੱਥੋਂ ਗੁੜ ਨਹੀਂ ਖਰੀਦਦਾ ਹੈਗਾ। ਔਰ ਇਹ ਮੇਰਾ ਪਲਾਂਟ ਨਹੀਂ ਹੈਗਾ, ਮੈਨੂੰ ਸਿਰਫ ਇਹ ਚੰਗਾ ਲੱਗਾ ਔਰ ਅਸੀਂ ਇੱਥੋਂ ਲਿਜਾ ਕੇ ਵਰਤਦੇ ਹਾਂ ਗੁੜ, ਮੈਂ ਤਾਂ ਵੀਡੀਓ ਬਣਾਈ ਆ। ਔਰ ਤੁਸੀਂ ਖੁਦ ਵੀ ਦੇਖ ਸਕਦੇ ਹੋ ਇੱਥੇ ਦੀ ਸਫਾਈ ਕਿਸ ਤਰ੍ਹਾਂ ਦੀ ਆ। ਮੈਂ ਅੱਜ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਿਹਾ। ਮੈਂ ਕੈਨੇਡਾ ਨੂੰ, ਇਹ ਅੱਗੇ ਬਰਗਾੜੀ ਤੋਂ ਗੁੜ ਮੰਗਾਉਂਦੇ ਸੀ ਔਰ ਮੈਂ ਕੈਨੇਡਾ ਨੂੰ ਪਾਰਸਲ ਕਰ ਰਿਹਾ। ਰੋਜ਼ ਇੱਕ ਅੱਧਾ ਪਾਰਸਲ ਮੈਂ ਕਰ ਰਿਹਾ। online ਗੁੜ ਮੰਗਾਉਣ ਵਾਲੀ ਜਿਹੜੀ ਮੈਂ ਗੱਲ ਕਰ ਰਿਹਾ, ਨੇੜੇ ਤੇੜੇ 100 ਕਿਲੋਮੀਟਰ ਤੱਕ ਅਸੀਂ 10 ਆਰਡਰ ਜਦੋਂ ਹੋ ਜਾਂਦੇ ਆ, ਸਪਲਾਈ ਕਰਦੇ ਆ। ਜਦੋਂ ਤੁਸੀਂ 100 ਕਿਲੋਮੀਟਰ ਤੋਂ ਦੂਰ ਆ ਤਾਂ ਤੁਸੀਂ ਕੋਰੀਅਰ ਰਾਹੀਂ ਮੰਗਾ ਸਕਦੇ ਆ। ਇੰਡੀਆ ਤੋਂ ਬਾਹਰ ਜਾਂ ਦੂਜੇ ਸਟੇਟਾਂ ਦੇ ਵਿੱਚ ਵੀ ਤੁਸੀਂ ਕੋਰੀਅਰ ਰਾਹੀਂ ਮੰਗਾ ਸਕਦੇ ਆ online ਗੁੜ। ਔਰ ਪਲਾਂਟ ਦੇ ਵਿੱਚ ਤੁਸੀਂ ਆਪ ਆ ਸਕਦੇ ਆ, ਦੇਖ ਸਕਦੇ ਆ ਕਿਸ ਤਰ੍ਹਾਂ ਗੁੜ ਤਿਆਰ ਹੁੰਦਾ। ਇਹ ਦੇਖੋ, ਮੇਰੇ ਪਿੱਛੇ ਚਾਰ ਕੜਾਹੇ ਇੱਥੇ ਇਕੱਠੇ ਚੱਲਦੇ ਆ, ਭਾਫ ਵਾਲਾ ਬੋਇਲਰ ਲੱਗਾ ਆ ਔਰ ਬਿਲਕੁਲ ਆਪਣਾ ਇਹਨਾਂ ਦਾ ਗੰਨਾ ਆ ਔਰ ਭਿੰਡੀ ਦੇ ਨਾਲ ਪੱਤ ਨੂੰ ਨਿਖਾਰਿਆ ਜਾਂਦਾ, ਮਿੱਠਾ ਸੋਡਾ ਤੱਕ ਵੀ ਵਰਤਿਆ ਨਹੀਂ ਜਾਂਦਾ।
100 ਕਿਲੋਮੀਟਰ ਤੋਂ ਦੂਰ ਵਾਲੇ ਇਹ ਨੰਬਰ ਦੇ ਉੱਤੇ WhatsApp ਕਰਨ, ਜੇ online ਲੈਣਾ ਹੈ ਤਾਂ 10 ਕਿਲੋ ਹੀ ਮਿਲੇਗਾ ਔਰ ਡਿਲੀਵਰੀ ਚਾਰਜ ਐਕਸਟਰਾ ਲੱਗੇਗਾ, ਪਰ ਤੁਸੀਂ ਇਸ ਨੰਬਰ ਦੇ ਉੱਤੇ WhatsApp ਕਰਨਾ ਆ ਔਰ ਸ਼ੁੱਧ ਗੁੜ ਤੁਹਾਨੂੰ ਪ੍ਰਾਪਤ ਹੋ ਜਾਵੇਗਾ।